ਅਮਰਸਰ ਕਮਿਸ਼ਨ ਦੇ ਥਾਣਾ ਸਦਰ ਵਿਖੇ 22 ਮਈ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੀਮਤੀ لال ਨਾਮ ਦਾ ਸ਼ਖਸ ਜੋ ਕਿ ਮੰਦਰ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਜਦੋਂ ਆਪਣੇ ਮਹੱਲੇ ਗੁਰੂ ਨਾਨਕ ਨਗਰ ਵਿਖੇ ਪਹੁੰਚਦਾ ਵਾ ਤਾਂ ਉਸ ਦੀ ਐਕਟਵਾ ਨੂੰ ਰੋਕ ਕੇ ਦੋ ਮੋਨੇ ਨੌਜਵਾਨ ਐਕਟਵਾ ਤੇ ਆਉਂਦੇ ਹਨ ਤੇ ਪਿਸਤੌਲ ਦੀ ਨੋਕ ਦੇ ਉਸ ਕੋਲੋਂ ਇੱਕ ਸੋਨੇ ਦੀ ਚੈਨੀ ਇੱਕ ਸੋਨੇ ਦੀ ਮੁੰਦਰੀ ਖੋ ਕੇ ਫਰਾਰ ਹੋ ਜਾਂਦੇ ਨੇ ਜਿਸ ਤੋਂ ਬਾਅਦ ਸਾਡੇ ਐਸ ਐਚਓ सदर ਤੇ ਚੌਂਕੀਚਾਰ ਵਿਜੇਨਗਰ ਤੁਰੰਤ ਮੌਕੇ ਤੇ ਮੌਕੇ ਦਾ ਸੰਕੇਨ ਲੈਂਦੇ ਨੇ ਤੇ ਤੁਰੰਤ ਮਦਈ ਦੇ ਬਿਆਨ ਲਿਖ ਕੇ ਅਧੀਨ ਧਾਰਾ 379 ਬੀ 2 34 ਆਈ ਪੀਸੀ ਤੇ 25 27 ਆਮ ਜਨਰਲ ਦੇ ਤਹਿਤ ਇੱਕ ਮਕਦਮਾ ਰਜਿਸਟਰ ਕੀਤਾ ਜਾਂਦਾ ਵਾ ਜਦੋਂ ਸਾਡੀ ਐਸ ਐਚਓ सदर ਤੇ ਚੌਂਕੀਚਾਰ ਵਿਜੇਨਗਰ ਦੀ ਟੀਮ ਨੇ ਬੜੀ ਹੀ ਮਿਹਨਤ ਦੇ ਨਾਲ ਜਿਸ ਐਕਟਵਾ ਦੇ ਸਵਾਰ ਹੋ ਕੇ ਦੋਸ਼ੀ ਆਏ ਸਨ ਉਸ ਐਕਟਵਾ ਦਾ ਪਿੱਛਾ ਕੀਤਾ ਤਾਂ ਉਸ ਐਕਟਵਾ ਦਾ ਨੰਬਰ ਜੋ ਸਾਨੂੰ ਟ੍ਰੇਸ ਹੋਇਆ ਪੀਬੀ02 ਸੀਐਸ 1805 ਜਦੋਂ ਅਸੀਂ ਇਸ ਦੇ ਜੋ ਐਕਟਵਾ ਦਾ ਮਾਲਕ ਸੀਗਾ ਰਾਜਾ ਸੰਸੀ ਦਾ ਰਹਿਣ ਵਾਲਾ ਜੋ ਕਿ ਪਰਮਜੀਤ ਨਾਮ ਦਾ ਨੌਜਵਾਨ ਸੀ ਜਦੋਂ ਉਸ ਕੋਲ ਪਹੁੰਚ ਕੀਤੀ ਕਿ ਅਸੀਂ ਹੁਣੇ ਇਸ ਦੇ ਮਾਲਕ ਨੂੰ ਫੜ ਕੇ ਇਸ ਮੁਕੱਦਮਾ ਡਰੇਸ ਕਰੀਏ ਤਾਂ ਸਾਡੇ ਸਾਹਮਣੇ ਇੱਕ ਨਵੀਂ ਸਟੋਰੀ ਮਿਲਦੀ ਹੈ ਕਿ ਇਹ ਐਕਟਵਾ ਕੁਝ ਦਿਨ ਪਹਿਲਾਂ ਪਾਰਦਾ ਤੋਂ 10-15 ਦਿਨ ਪਹਿਲਾਂ ਕੰਬੋ ਥਾਣੇ ਦੇ ਏਰੀਆ ਦੇ ਵਿੱਚ ਆਲਰੇਡੀ ਖੋ ਹੋ ਚੁੱਕੀ ਹੈ ਤੇ ਜੋ ਐਕਟਵਾ ਖੋ ਹੋਈ ਸੀ ਜਦੋਂ ਅਸੀਂ ਉਸ ਚੀਜ਼ ਦੀ ਸੀਸੀਟੀਵੀ ਫੁਟੇਜ ਨੂੰ ਸਾਡੀ ਟੀਮ ਨੇ ਬੜੀ ਮਿਹਨਤ ਦੇ ਨਾਲ ਫਾਲੋ ਕੀਤਾ ਉਸ ਦਾ ਮਕਦਮਾ ਜੋ ਕਿ ਕੰਬੋ ਥਾਣੇ ਵਿਖੇ ਦਰਜ ਹੈ ਜੋ ਸਾਨੂੰ ਇਹ ਚੀਜ਼ ਸਾਹਮਣੇ ਆਈ ਕਿ ਜਦੋਂ ਕੰਬੋ ਥਾਣੇ ਦੇ ਏਰੀਆ ਵਿੱਚ ਐਕਟਿਵਾ ਖੋਈ ਗਈ ਤਾਂ ਇਹ ਐਕਟਿਵਾ ਐਕਸਯੂਵੀ ਗੱਡੀ ਜੋ ਕਿ ਦਿੱਲੀ ਨੰਬਰ ਗੱਡੀ ਸੀ ਇਹ ਗੱਡੀ ਜਦੋਂ ਅਸੀਂ ਨੰਬਰ ਰੇਡ ਕੀਤਾ ਤਾਂ ਅਸੀਂ ਗੱਡੀ ਦੇ ਮਾਲਕ ਦੇ ਘਰ ਤੱਕ ਪਹੁੰਚੇ ਗੱਡੀ ਦਾ ਮਾਲਕ ਬਲਜੀਤ ਸਿੰਘ ਜੋ ਕਿ ਯੂਐਸ ਤੋਂ ਡਿਪੋਰਟ ਹੋ ਕੇ ਆਇਆ ਸੀ ਤੇ ਹੁਣ ਹਾਲਵਾਸੀ ਫਤੇਗੜ ਚੂੜੀਆਂ ਵਿਖੇ ਰਹਿ ਰਿਹਾ ਸੀ ਸੋ ਸਾਡੀ ਕਿਉਂਕਿ ਐਡੇ ਵਧੀਆ ਦੇਸ਼ ਤੋਂ ਬੰਦਾ ਆਇਆ ਹੋਵੇ ਤਾਂ ਸਾਨੂੰ ਸ਼ੱਕ ਨਹੀਂ ਰਹਿੰਦਾ ਕਿ ਇਹ ਬੰਦਾ ਕਿਵੇਂ ਕਰ ਸਕਦਾ ਹੋ ਪਰ ਜਦੋਂ ਅਸੀਂ ਉਹਦੀ ਹਿਸਟਰੀ ਜਾਣੀ ਤਾਂ ਸਾਨੂੰ ਪਤਾ ਲੱਗਾ ਕਿ ਨਸ਼ੇ ਦਾਦੀ ਹੈ ਤੇ ਸਾਡੀ ਟੀਮ ਨੇ ਜਦੋਂ ਉਹਨੂੰ ਅਰੈਸਟ ਕਰਕੇ ਇਸ ਚੀਜ਼ ਬਾਰੇ ਪੁੱਛائش ਕੀਤੀ ਤਾਂ ਪਹਿਲੀ ਵਾਰ ਚ ਉਹ ਚੀਜ਼ ਮੰਨ ਗਿਆ ਕਿ ਹਾਂ ਜੋ ਐਕਟਵਾ ਦੀ ਵਾਰਦਾਤ ਅਸੀਂ ਕੀਤੀ ਸੀ ਉਹ ਮੈਂ ਹੀ ਕੀਤੀ ਸੀ ਤੇ ਉਸ ਵਿੱਚ ਉਹ ਹੀ ਸ਼ਮਾਰ ਸੀ ਤਾਂ ਉਸਨੇ ਤੁਰੰਤ ਸਾਨੂੰ ਜੋ ਮੁੱਖ ਦੋਸ਼ੀ ਹੈ ਜਿਹਨਾਂ ਨੂੰ ਉਹ ਐਕਟਵਾ ਖੋਹ ਕਰਕੇ ਉਹਨੇ ਦਿੱਤੀ ਸੀ ਜੋ ਕਿ ਉਸਦੇ ਨਾਲ ਸਨ ਐਕਟਵਾ ਖੋਹ ਕਰਨ ਦੇ ਵਿੱਚ ਜਿਸ ਵੀ ਪਹਿਲਾ ਦੋਸ਼ੀ ਬੋਬੀ ਪੁੱਤਰ ਜੋਨਸ ਜੋ ਕਿ ਫਤਿਹਗੜ ਚੂੜੀਆਂ ਦਾ ਰਹਿਣ ਵਾਲਾ ਦੂਸਰਾ ਦੋਸ਼ੀ ਵਿਸ਼ਾਲ ਉਰਫ ਪ੍ਰਿੰਸ ਪੁੱਤਰ ਬੱਬਲ ਜੋ ਵਾਸੀ ਫਤਿਹਗੜ ਚੂੜੀਆਂ ਦਾ ਵਾ ਇਹਨਾਂ ਦੋਨਾਂ ਦੋਸ਼ੀਆਂ ਨੂੰ ਅਰੈਸਟ ਕਰਕੇ ਜਦੋਂ ਅਸੀਂ ਡਿਟੇਲ ਚ ਪੁੱਛਗਛ ਕੀਤੀ ਤਾਂ ਇਹਨਾਂ ਨੇ ਸਾਨੂੰ ਜੋ ਵਾਰਦਾਤ ਵਿੱਚ ਵਰਤੀ ਗਈ ਐਕਟਵਾ ਜੋ ਕਿ ਰਾਜਸੰਸੀ ਦੇ ਇੱਕ ਮਾਲਕ ਤੋਂ ਖੋਈ ਸੀ ਉਹ ਐਕਟਵਾ ਵੀ ਅਸੀਂ ਬਰਾਮਦ ਕਰਨ ਵਿੱਚ ਕਾਮਯਾਬ ਹੋਏ ਹ ਇਸ ਤੋਂ ਇਲਾਵਾ ਜੋ ਸਾਡੀ ਵਾਰਦਾਤ ਦੇ ਵਿੱਚ ਇੱਕ ਚੈਨੀ ਤੇ ਇੱਕ ਛਾਪ ਖੋਹ ਕੀਤੀ ਗਈ ਸੀ ਉਹ ਦੋਨੋਂ ਚੀਜ਼ਾਂ ਜੋ ਕਿ ਕਰੀਬ 2 ਤੋਲੇ ਦੀਆਂ ਨੇ ਉਹ ਵੀ ਰਿਕਵਰ ਕਰਨ ਵਿੱਚ ਕਾਮਯਾਬ ਹੋਏ ਆ ਤੇ ਜਿਸ ਪਿਸਟਲ ਦੀ ਨੋਕ ਤੇ ਇਹਨਾਂ ਨੇ ਇਸ ਵਾਰ ਦਾ ਇਹਨੂੰ ਅੰਜਾਮ ਦਿੱਤਾ ਸੀ ਉਹ ਪਿਸਟਲ ਵੀ ਅਸੀਂ ਬਰਾਮਦ ਕਰ ਲਿਆ ਵਾ ਉਹ ਪਿਸਟਲ ਇੱਕ ਲਾਈਟਰ ਕਢਾਉਣਾ ਪਿਸਟਲ ਨਿਕਲਿਆ ਵਾ ਬਟ ਜਦੋਂ ਅਸੀਂ ਸੋਹਰਾ ਜੋ ਗਰੋ ਕੰਮ ਕਰ ਰਿਹਾ ਸੀਗਾ ਇਸ ਗਰੋ ਦੀ ਪੂਰੀ ਹਿਸਟਰੀ ਜਾਣੀ ਤਾਂ ਸਾਡੇ ਅੰਮ੍ਰਿਤਸਰ ਕਮਿਸ਼ਨਰੇਟ ਦੇ ਹੀ ਘੱਟੋ ਘੱਟ 5 ਤੋਂ 7 ਮਕਦਰ ਨੇ ਟਰੇਸ ਹੋ ਚੁੱਕੇ ਹਨ ਜਿਸ ਵਿੱਚ ਮੁੱਖ ਤੌਰ ਤੇ ਇਹਨਾਂ ਨੇ ਮਰੀਠਾ ਰੋਡ ਥਾਣੇ ਵਿਖੇ ਜਦੋਂ ਜੋ ਪੱਦੀ ਪਤਨੀ ਆਪਣੇ ਘਰ ਨੂੰ ਆ ਰਹੇ ਸਨ ਤੇ ਇਹਨਾਂ ਨੇ ਬੜੀ ਬੁਰੀ ਬੜੇ ਬੁਰੇ ਤਰੀਕੇ ਨਾਲ ਤਿੰਨ ਨੌਜਵਾਨਾਂ ਨੇ ਉਸ ਦਾ ਰਸਤਾ ਰੋਕਿਆ ਉਹਨਾਂ ਨੂੰ ਉਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਮੁਕੀ ਕੀਤੀ ਤੇ ਉਹਨਾਂ ਕੋਲੋਂ ਚਾਰ ਮੁੰਦਰੀਆਂ ਖੋ ਕੇ ਲੈ ਗਏ ਸੀ ਜਿਸ ਵਿੱਚ ਜੋ ਇਹਨਾਂ ਦਾ ਤੀਸਰਾ ਦੋਸ਼ੀ ਹੈ ਜਿਸ ਦਾ ਨਾਮ ਜੱਜਾ ਮਕਬੂਲਪੁਰੇ ਦਾ ਰਹਿਣ ਵਾਲਾ ਵਾ ਉਸ ਨੂੰ ਅਰੇਸਟ ਕਰਕੇ ਮਜੀਠਾ ਰੋਡ ਥਾਣੇ ਵਿੱਚ ਕੇ ਉਸ ਨੂੰ ਅਰੇਸਟ ਕਰ ਲਿਆ ਵਾ ਕਿਉਂਕਿ ਉਹ ਇਸ ਮਕਦਮੇ ਦੇ ਵਿੱਚ ਵਾਂਟਡ ਨਹੀਂ ਸੀ ਇਸ ਤੋਂ ਇਲਾਵਾ ਇਹਨਾਂ ਨੇ ਕੁਝ ਦਿਨ ਪਹਿਲਾਂ ਤੁਹਾਡੇ ਧਿਆਨ 'ਚ ਹੋਊਗਾ ਕਿ ਇੱਕ ਬਜ਼ੁਰਗ ਆਦਮੀ ਜੋ ਕਿ ਰਣਜੀਤ ਸਿੰਘ ਨੂੰ ਥਾਣੇ 'ਚ ਆਈਟੀ ਪਾਰਕ ਦੇ ਨਜ਼ਦੀਕ ਜਾ ਰਿਹਾ ਸੀ ਤਾਂ ਤਿੰਨ ਨੌਜਵਾਨ ਆਉਂਦੇ ਹਨ ਇਹੋ ਨੌਜਵਾਨ ਉਸ ਤੇ ਵਾਰ ਵੀ ਕਰਦੇ ਹਨ ਤੇ ਉਸ ਕੋਲੋਂ ਡਾਇਮੰਡ ਦੀ ਰਿੰਗ ਖੋ ਕੇ ਭੱਜ ਜਾਂਦੇ ਹਨ ਜੋ ਮੁਕੱਦਮਾ ਉਹ ਵੀ ਇਹਨਾਂ ਵੱਲੋਂ ਕੀਤਾ ਗਿਆ ਸੀ ਚੌਥਾ ਮੁਕੱਦਮਾ ਇਹਨਾਂ ਨੇ ਸਿਵਲ ਲਾਈਨ ਥਾਣੇ ਵਿਖੇ ਇੱਕ ਨੌਜਵਾਨ ਤੋਂ ਚੈਨਖੋ ਕੀਤੀ ਸੀ ਜੋ ਕਿ ਇਹ ਸਾਰੇ ਮੁਕੱਦਮੇ ਨੇ ਇਹਨਾਂ ਵਿੱਚ ਇਹਨਾਂ ਨੇ ਸੇਮ ਐਕਟਵਾ ਜੋ ਕਿ ਤੁਹਾਨੂੰ ਦੱਸਿਆ 605 ਨੰਬਰ ਐਕਟਵਾ ਵਰਤੇ ਸੀ ਇਹੇ ਦੋਸ਼ੀ ਬਹੁਤ ਜ਼ਿਆਦਾ ਛਾਤਰ ਕਿਸਮ ਦੇ ਸਨ ਇਹਨਾਂ ਨੇ ਐਕਟਵਾ ਖੋ ਕੇ ਉਸੇ ਨੰਬਰ ਦੀ ਐਕਟਵਾ ਨੂੰ ਯੂਜ਼ ਕੀਤਾ ਬਾਕੀ ਪੁਲਿਸ ਜਦੋਂ ਵੀ ਕੈਮਰੇ ਦੇ ਵਿੱਚ ਨੰਬਰ ਪਰੇ ਤਾਂ ਉਸ ਦੇ ਅਸਲ ਮਾਲਕਰ ਰਾਜਸਥਾਨ ਸੀ ਤੱਕ ਪਹੁੰਚ ਕਰੇ ਤੇ ਉਸ ਮਾਲਕ ਨੂੰ ਇਸ ਬਾਰੇ ਪੁੱਛਗਿੱਛ ਕਰੇ ਪਰ ਉਹ ਆਲਰੇਡੀ ਐਕਟਵਾ ਖੋਜ ਕਰ ਚੁੱਕੇ ਸੀ ਸੋ ਸਾਡੀ ਪੁਲਿਸ ਪਾਰਟੀ ਨੇ ਬੜੀ ਹੀ ਮਿਹਨਤ ਦੇ ਨਾਲ ਇਸ ਦੇ ਜੋ ਸਾਰੇ ਮੁੱਖ ਦੋਸ਼ੀ ਸਨ ਸਾਰਾ ਇਹ ਗਰੋਸ ਹੀ ਚਾਰ ਜਣਿਆਂ ਦਾ ਐਕਸਯੂਵੀ ਦਾ ਮਾਲਕ ਤੇ ਤਿੰਨ ਜਣੇ ਜਿਹੜੇ ਬਾਕੀ ਦੋਸ਼ੀ ਜੋ ਅਸਲ ਵਿੱਚ ਆ ਕੇ ਖੋਹ ਕਰਦੇ ਸਨ ਚਾਰਾਂ ਦੋਸ਼ੀਆਂ ਨੂੰ ਕਾਬੂ ਕਰਨ ਵਿੱਚ ਕਾਮਯਾਬ ਹੋਏ ਹਨ ਉਹਨਾਂ ਕੋਲੋਂ ਇਸ ਵਾਰਦਾਤ ਵਿੱਚ ਜੋ ਸੋਨੇ ਦੇ ਖੋਹ ਕੀਤੇ ਉਹ ਵੀ ਬਰੰਦ ਕੀਤਾ ਤੇ ਲਾਈਟਰ ਪਿਸਤਲ ਬਰੰਦ ਕਰਕੇ ਇੱਕ ਬਹੁਤ ਵੱਡੀ ਵਾਰਦਾਤ ਦਾ ਟ੍ਰੇਸ ਕੀਤਾ ਵਾ ਇਸ ਨਾਲ ਕਾਫੀ ਜੋ ਅਮਰਸਰ ਦੇ ਵਿੱਚ ਕ੍ਰਾਈਮ ਹੈ ਉਸ ਨੂੰ ਵੀ ਠੱਲ ਪਾਉਗੇ ਜਿਹੜੀ ਇਹਨਾਂ ਨੇ ਡਾਇਮੰਡ ਤੁਸੀਂ ਕਹਿੰਦੇ ਹੋਣਗੇ ਜਿਹੜੇ ਬਜ਼ੁਰਗ ਕੋਲੋਂ ਲਈ ਸੀ ਉਹ ਵੀ ਬਰਾਮਦ ਹੋਈ ਹੈ ਜੀ ਜੋ ਮੰਦਰੀ ਇਹਨਾਂ ਨੇ ਰੰਜੀਤ ਸਿੰਘ ਨੂੰ ਵਿਕੇ ਖੋਹ ਕੀਤੀ ਉਸ ਦਾ ਜੋ ਮੁੱਖ ਦੋਸ਼ੀ ਸੀ ਚੰਦ ਜੋ ਕਿ ਫਤਿਹਗੜ ਚੂੜੀਆਂ ਦਾ ਰਹਿਣ ਵਾਲਾ ਸੀ ਉਹ ਕੁਝ ਦਿਨਾਂ ਬਾਅਦ ਹੀ ਅਰੈਸਟ ਹੋ ਗਿਆ ਸੀ ਪਰ ਉਸ ਦੀ ਪੁਸ਼ਟੀ ਤੋਂ ਉਦੋਂ ਬਾਅਦ ਜੋ ਦੋਨੋਂ ਦੋਸ਼ੀ ਨੇ ਜੋ ਇਸ ਮਕਦਮੇ ਵਿੱਚ ਫੜੇ ਗਏ ਨੇ ਹੁਣ ਇੱਕ ਵਿਸ਼ਾਲ ਪ੍ਰਿੰਸ ਦੂਸਰਾ ਬੌਬੀ ਇਹ ਦੋਨਾਂ ਦਾ ਨਾਮ ਲਿਆ ਸੀ ਕਿ ਇਹਨਾਂ ਦੋਨਾਂ ਨੇ ਉਹ ਰਿੰਗ ਕਿਸੇ ਅੱਗੇ ਸੁਨਾਰੇ ਨੂੰ ਵੇਚੀ ਹੈ ਸੋ ਅਸੀਂ ਹੁਣ ਰੰਜੀਤੇਰਨ ਵਾਲੇ ਥਾਣੇ ਦੇ ਮਕਦਮੇ ਵਿੱਚ ਅਸੀਂ ਇਹਨਾਂ ਦੋਨਾਂ ਨੂੰ ਹੁਣੇ ਨਾਮਿਨੇਟ ਨਾਮਿਨੇਟ ਆਲਰੇਡੀ ਹੋਏ ਹੋਏ ਇਹਨਾਂ ਨੂੰ ਪ੍ਰੋਡਕਸ਼ਨ ਵਾਲੇ ਤੇ ਲੈ ਕੇ ਜਾਵਾਂਗੇ ਤੇ ਉਹ ਰਿੰਗ ਵੀ ਇਸ ਕੋਲੋਂ ਰਿਕਵਰ ਕਰਾਂਗੇ ਜੀ ਜੋ ਇਹ ਮੰਨ ਰਹੇ ਨੇ ਸਾਨੂੰ ਧਿਆਨ ਵਿੱਚ ਆ ਗਿਆ ਕਿਸ ਕੋਲ ਰਹਿੰਦੇ ਨੇ ਟੋਟਲ ਕਿੰਨੇ ਬੰਦਿਆਂ ਦਾ ਗਿਆ ਹੈ ਇਹ ਟੋਟਲ ਜੀ ਹੁਣ ਤੱਕ 4 ਬੰਦੇ ਦਾ ਨਾਮ ਸਾਹਮਣੇ ਆਇਆ ਹੈ ਹਜੇ ਇਹਨਾਂ ਦਾ ਜੀ ਦੋ ਦਿਨ ਦਾ ਰਮਾਨ ਲਾ ਕੇ ਡਿਟੇਲਸ ਪੁਸ਼ਕਸ਼ ਕੀਤੀ ਜਾ ਰਹੀ ਹੈ ਹੁਣ ਤੱਕ 4 ਬੰਦੇ ਸਾਹਮਣੇ ਆਏ ਹਨ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਕਾਫੀ ਨਾਮ ਸਾਹਮਣੇ ਆ ਸਕਦੇ ਨੇ ਕਿਉਂਕਿ ਜਿਸ ਹੱਦ ਤੱਕ ਕਿਸੇ ਜਗ੍ਹਾ ਤੇ ਸੋਨੇ ਦੀ ਖੋ ਕਿਸੇ ਜਗ੍ਹਾ ਤੇ ਮੁੰਦਰੀ ਦੀ ਕਿਸੇ ਜਗ੍ਹਾ ਤੇ ਡਾਇਮੰਡ ਦੀ ਸੋ ਮੈਨ ਲੱਗਦਾ ਕਿ ਹੋਰ ਵੀ ਕਾਫੀ ਖਾਸੇ ਹੋਣ ਦੀ ਪੂਰੀ ਉਮੀਦ ਹੈ ਜੀ ਜਦੋਂ ਇਹਨਾਂ ਵੱਲੋਂ ਕੋਈ ਕਿਸੇ ਵੀ ਜਗ੍ਹਾ ਤੇ ਲੋਟ ਕੀਤੀ ਗਈ ਉਹ ਗੰਭੀਰ ਲੋਕ ਦੇ ਵਿੱਚ ਇੰਜਰਡ ਹੋਇਆ ਬਿਲਕੁਲ ਜੀ ਜਿਵੇਂ ਮੈਂ ਤੁਹਾਨੂੰ ਦੱਸਿਆ ਜੋ ਬਜ਼ੁਰਗ ਸੀਗਾ ਉਹ ਲਹੂ ਲਹਾਨ ਹੋ ਗਿਆ ਸੀ ਰਣਜੀਤ ਜੱਪ ਨੂੰ ਵਿਖੇ ਇਸ ਤੋਂ ਇਲਾਵਾ ਜੋ ਪਤੀ ਪਤਨੀ ਮੇਰੀਠਾ ਰੋਡ ਤੇ ਇਹਨਾਂ ਨੇ ਗੁਰਦੁਆਰੇ ਦੇ ਸਾਹਮਣੇ ਖੋ ਕੀਤੀ ਹੈ ਉੱਥੇ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਕੁੱਟਮਾਰ ਵੀ ਕੀਤੀ ਹੈ ਮੋਟਰਸਾਈਕਲ ਸੈੱਟ ਲਿਆ ਔਰ ਸੀ ਉਸ ਦੀ ਵੀਡੀਓ ਵੀ ਸੀਸੀਟੀਵੀ ਫੁਟ ਜਿਸ ਨਾਲ ਜਾਨ ਮਾਲ ਤੱਕ ਦਾ ਵੀ ਖਤਰਾ ਹੁੰਦਾ ਸੀ ਜਿਸ ਕਰਕੇ ਇਹਨਾਂ ਦੇ ਖਿਲਾਫ 379 ਬੀ 2 ਲਗਾਈ ਗਈ ਹੈ ਜਿਸ ਵਿੱਚ ਤੁਸੀਂ ਕਿਸੇ ਨੂੰ ਜਾਨ ਦੇ ਖਤਰੇ ਵਿੱਚ ਪਾ ਕੇ ਉਸ ਕੋਲ ਕੁੱ ਕਰਦੇ ਇਹਨਾਂ ਦੇ ਪਹਿਲਾਂ ਵੀ ਮਾਮਲੇ ਦਰਜ ਨੇ ਇਹ ਜੀ ਸਾਰੇ ਪੁਰਾਣੇ ਕ੍ਰਿਮੀਨਲਸ ਨੇ ਜੋ ਇਹਨਾਂ ਦਾ ਰਿਕਾਰਡ ਹਿਤ ਤੱਕ ਬੋਲਿਆ ਗਿਆ ਵਾ 3.667 ਸਸ ਕਦਮੇ ਸਾਰੇ ਉੱਪਰ ਐਨਡੀਪੀਐਸ ਦੇ ਖੋਹ ਦੇ ਚੋਰੀਆਂ ਦੇ ਇਹਨਾਂ ਦੇ ਖਿਲਾਫ ਜਾਰਦੇ ਨੇ ਬਾਕੀ ਜੋ ਇਹਨਾਂ ਦਾ ਰਹਿਸ਼ੀ थाना ਫਤੇਗੜ ਚੂੜੀਆਂ ਵਾ ਉੱਥੋਂ ਰਿਕਾਰਡ ਲਿਆ ਜਾ ਰਿਹਾ ਉਸ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਹਾਂ ਕਿ ਇਹ ਇਹਨਾਂ ਦੇ ਹੋਰ ਕਿੰਨੇ ਮਕਦਮੇ ਨੇ ਨਸ਼ੇ ਦੇ ਹਾਂਜੀ ਕੁਝ ਨੌਜਵਾਨ ਨਸ਼ੇ ਦੀ ਵਾਦੀ ਨੇ ਇਹਨਾਂ ਵਿੱਚ ਠੀਕ ਸਰ ਇਹ ਵੇਚਦੇ ਕਿੱਥੇ ਵੇਚ ਸੋਨਾ ਖੋਹ ਕਰਦੇ ਆ ਅੱਗੇ ਕਿਹਨੂੰ ਵੇਚਦੇ